ਬੰਦ ਕਰਕੇ।
ਅਸੀਂ ਨਾ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅਸੀਂ ਜਾਂਦੇ ਪਏ ਸੀ ਰਤੀਏ ਨੂੰ, ਰਾਹ 'ਚ ਸਾਨੂੰ ਮੁੰਡੇ ਮਿਲੇ ਆ, tractor ਇੱਕ ਇਹਨਾਂ ਨੇ ਆਪ ਤਿਆਰ ਕਰਵਾਇਆ। ਤੇ ਆਜੋ ਤੁਹਾਨੂੰ ਦੱਸਦੇ ਆ ਉਹਦੇ ਬਾਰੇ। ਸਤਿ ਸ੍ਰੀ ਅਕਾਲ ਵੀਰੇ। ਹਾਂ, ਕਿਹੜਾ ਪਿੰਡ ਆਪਣਾ?
ਆਪਣਾ ਰਤੀਆ।
ਰਤੀਆ ਜੀ। ਇਹ tractor ਤੁਸੀਂ ਆਪ ਤਿਆਰ ਕਰਵਾਇਆ?
ਹਾਂਜੀ, ਆਪ ਤਿਆਰ ਕਰਾਇਆ। ਇਹ ਰਤੀਏ ਤੋਂ ਕਰਾਇਆ ਭਾਜੀ।
ਰਤੀਏ ਤੋਂ ਕਰਾਇਆ। ਤੇ ਇਹ ਕਿੰਨੇ 'ਚ ਹੋ ਗਿਆ ਤਿਆਰ?
ਇਹ ਲਗਭਗ 1.5 ਕੁ ਲੱਖ ਰੁਪਇਆ ਖਾ ਗਿਆ ਸੀ ਭਾਜੀ, ਅੱਜ ਤੋਂ 4 ਸਾਲ।
4 ਸਾਲ ਪਹਿਲਾਂ 1.5 ਲੱਖ। ਕੰਮ ਕੀ ਕੁਛ ਕਰਦਾ?
ਕੰਮ ਭਾਜੀ ਆਪਾਂ ਸ਼ੌਕ ਨੂੰ ਰੱਖਿਆ, ਹਰੇ ਚਾਰੇ ਨੂੰ, ਸਾਰਾ ਖੇਤ ਨੂੰ।
ਅੱਛਾ, ਜਿਵੇਂ ਆਹ ਤੁਸੀਂ ਹੁਣ ਫੀਡ ਫੂਡ ਲਿਆਏ ਆ?
ਹਾਂ। ਹਾਂ ਜੀ, ਸਾਰਾ ਹੀ ਇਸੇ ਤੇ ਕਰੀਦਾ। ਵੱਡੇ tractor ਵੀ ਹੈਗਾ ਵੈਸੇ, ਪਰ ਇਹਦਾ ਖਰਚਾ ਵੀ ਘੱਟ ਆ, ਸ਼ੌਕ ਨੂੰ ਵੀ ਆ।
ਹਾਂ। ਤੁਸੀਂ ਇਹਦੇ ਨਾਲ ਫਿਰ ਇਹੀ ਕੰਮ ਸਾਰਾ ਤੁਸੀਂ ਕਰਦੇ ਆ, ਹਨਾ?
ਹਾਂਜੀ।
ਇੰਜਨ ਕਿਹੜਾ ਇਹਦੇ 'ਚ?
ਇਹਦੇ 'ਚ ਆਟੋ ਦਾ ਭਾਜੀ।
ਅੱਛਾ, ਆਟੋ ਦਾ।
ਹਾਂਜੀ।
ਤੇ ਟਾਇਰ ਇਹ ਛੋਟੇ ਲਾਏ ਆ, ਹਨਾ?
ਹਾਂ, ਟਾਇਰ ਇਹ ਸਕੂਟਰ ਦੇ।
ਕਿਹੜੇ ਆ ਇਹ?
ਇਹ ਅਗਲੇ ਸਕੂਟਰ ਦੇ ਆ।
ਅੱਛਾ, ਸਕੂਟਰ ਦੇ। ਹਾਂਜੀ। ਤੇ ਇਹ?
ਇਹ ਭਾਜੀ ਪਹਿਲਾਂ, ਹੁਣ ਤਾਂ ਘਸ ਗਏ। ਪਹਿਲਾਂ ਇਸ ਤੋਂ ਥੋੜ੍ਹੀ ਜਿਹੀ ਇਹਨਾਂ ਦੀ ਹਾਈਟ ਹੈਗੀ ਸੀ।
ਠੀਕ, ਠੀਕ।
ਇਹਦੇ ਸਲਾਹ ਹੈ ਵੀ ਇਹਦੇ ਪਿਛਲਾ ਹਿੱਸਾ ਵੱਡਾ ਕਰਾ ਦਾਂਗੇ।
ਠੀਕ, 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 ਠੀਕ।
ਹਾਂਜੀ।
ਹਾਂ, ਡੈਕ ਡੁੱਕ ਲਾਇਆ ਮੁੰਡਿਆਂ ਨੇ, ਬਹੁਤ ਵਧੀਆ ਸ਼ੌਂਕ ਨਾਲ ਤਿਆਰ ਕਰਿਆ। ਕਰੀਂ ਸਟਾਰਟ ਮਾੜਾ ਜਿਹਾ। ਲਓ ਜੀ, ਦੇਖੋ ਸੈਲਫ ਸਟਾਰਟ ਆ, ਬਹੁਤ ਵਧੀਆ tractor ਬਣਾਇਆ ਹੋਇਆ। ਜੇ ਕਿਸੇ ਵੀਰ ਭਾਈ ਨੇ ਬਣਾਉਣਾ ਹੋਇਆ ਤਾਂ ਤੁਸੀਂ ਇਹ ਮੁੰਡੇ ਨਾਲ ਕੰਟੈਕਟ ਕਰ ਲਓ। ਆਪਣਾ ਨੰਬਰ ਦੇ ਦੇ ਤੁਸੀਂ।
ਮੈਂ ਤੁਹਾਨੂੰ ਕਾਰਡ ਸੈਂਡ ਕਰ ਦੂੰਗਾ ਭਾਜੀ ਉਹਦਾ।
ਹਾਂ।
ਉਹਨਾਂ ਨਾਲ ਕੰਟੈਕਟ ਕਰਾ
ਠੀਕ ਆ।